ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਜੁੜੇ ਹੋ ਦੇਵ ਗਰੀਨ ਲੈਂਡ ਨਰਸਰੀ ਪੇਜ ਦੇ ਨਾਲ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਸੁੱਲੇ ਤੇ ਤੁਹਾਨੂੰ ਬਦਾਮ ਜਿਹੜੇ ਆਪਣੇ ਬੂਟੇ ਆਪਣੇ ਕੋਲ ਗਏ ਸੀਗੇ, ਬਦਾਮ ਦਿਖਾਉਣੇ ਆ। ਹੋਰ ਵੀ ਕਾਫੀ ਬੂਟੇ ਬਾਈ ਨੇ ਆਪਣੇ ਕੋਲ ਲਾਏ ਆ ਤੇ ਤੁਹਾਨੂੰ ਬਦਾਮ ਦਿਖਾਉਣੇ ਆ। ਮੈਂ ਕਲੋਜ਼ ਕਰਕੇ ਦਿਖਾਊਂਗਾ। ਬੱਬੂ ਆਈਂ ਅੱਗੇ। ਲਓ ਜੀ, ਹੁਣ ਤੁਹਾਨੂੰ ਦਿਖਾਉਣੇ ਆ ਬਦਾਮ। ਇੱਧਰਲੇ ਪਾਸੋਂ ਦਿਖਾਈਏ ਪਹਿਲਾਂ। ਜਿਹੜੇ ਕਹਿੰਦੇ ਨੇ ਤੇ ਬਦਾਮ ਲੱਗਦੇ, ਕੁਆਲਿਟੀ ਚਾਹੀਦੀ ਹੈ, ਕਿਉਂ ਨਹੀਂ ਲੱਗਦਾ ਯਾਰ ਬਦਾਮ? ਆਹ ਲਓ, ਤੁਸੀਂ ਇਹਦੇ ਸਾਈਜ਼ ਵੇਖ ਲਓ ਪ੍ਰੋਪਰ। ਹਾਲੇ ਇੱਥੇ ਕੋਈ ਸੰਭਾਲ ਨਹੀਂ, ਕੋਈ ਦਵਾਈ ਨਹੀਂ, ਇਹਨੂੰ ਕੁਛ ਨਹੀਂ ਪਾਇਆ ਹਨਾ ਆਪਾਂ?
ਨਾ, ਨਾ, ਕੁਛ ਨਹੀਂ ਪਾਇਆ।
ਆਹ ਦੇਖੋ, ਇਹ ਪੱਠਿਆਂ 'ਚ ਖੜਾ ਜੀ, ਆਹ ਵੇਖ ਲਓ, ਬਰਸੀਮ 'ਚ ਖੜਾ ਹੈ।
ਆਲੀ ਲਾਈ ਲਿਆ
ਤੇ ਥੱਲੇ ਆ ਮੁੱਢ 'ਚ ਹਾਲ ਵੇਖ ਲਓ, ਹਾਲੇ ਇਹਨੂੰ ਕੋਈ ਉਦਾਂ ਦਾ ਨਹੀਂ, ਇਹਦੇ ਨਾਲ ਕੋਈ ਚੀਜ਼ ਬੰਨ੍ਹ ਦੇ, ਨਹੀਂ ਤਾਂ ਹਨੇਰੀ ਨਾਲ ਡਿੱਗੂਗਾ। ਆਹ ਦੇਖੋ, ਆਹ ਫਰੂਟ ਹੈ ਸਾਰਾ ਬਦਾਮਾਂ ਦਾ। ਤੇ ਦੂਜੇ ਪਾਸੇ ਵੀ ਦਿਖਾਉਣਾ ਤੁਹਾਨੂੰ। ਆਹ ਲਓ ਜੀ, ਆਹ ਵੇਖੋ ਕਿੱਡੇ ਵੱਡੇ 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 ਬਦਾਮ ਲੱਗੇ ਆ। ਇਹ ਸਾਰਾ ਬਦਾਮ ਹੀ ਹੈ ਜੀ ਇਹਨਾਂ ਦਾ। ਆਹ ਦੇਖੋ, ਲੰਬਾਈ ਦੇ ਵਿੱਚ ਹੈ। ਤੇ ਇੱਥੇ ਕਈ ਆੜੂ ਵੀ ਵੇਚੇ ਜਾਂਦੇ ਆ ਬਦਾਮ ਬਣਾ ਬਣਾ ਕੇ। ਤੇ ਕਾਫੀ ਜਿਹੜਾ ਫਰੂਟ ਬਹੁਤ ਵਧੀਆ ਲੱਗਿਆ ਇਹਨਾਂ ਨੂੰ। ਹਾਲੇ ਹਨੇਰੀ ਨਾਲ ਕਹਿੰਦਾ ਬਾਈ, ਕਹਿੰਦਾ ਝੜ ਗਿਆ ਹੈ। ਤੇ ਬੱਬੂ, ਆਪਣੇ ਇੱਥੇ ਨੇੜੇ ਤੇੜੇ ਕਦੇ ਵੇਖਿਆ ਬਦਾਮ ਲੱਗਿਆ?
ਨਹੀਂ ਵੇਖਿਆ ਜੀ।
ਆਪਣੇ ਲੱਗਿਆ ਨਾ ਫਿਰ?
ਹਾਂ,
ਲੋਕ ਕਹਿੰਦੇ ਸੀ ਨਾ, ਕਹਿੰਦਾ ਬਾਈ ਮਹਿੰਗਾ ਬੂਟਾ ਲਾ ਕੇ ਜੇ ਕਰ ਗਿਆ, ਉਹ ਕਰ ਗਿਆ ਨਾ। ਤੇ ਅੱਜ ਮੁੜ ਗਿਆ ਨੇ ਜੀ?
ਹਾਂ, ਹਾਂ, ਹੱਕ ਮੁੜ ਜਾਂਦਾ।
ਮੁੜ ਗਿਆ ਨੇ। ਹਾਂ, ਹਾਂ। ਤੇ ਜੇ ਮੈਂ ਵੀ ਤੁਹਾਨੂੰ ਐਂ ਦੇ ਦਿੰਦਾ, ਫਿਰ ਅੱਜ ਇੱਥੇ ਖੜਾ ਨਹੀਂ ਹੋਣਾ ਸੀਗਾ। ਤੈਨੂੰ ਵੇਖ ਕੇ ਆ ਕਿਤੇ ਅੱਖ ਬਚਾ ਕੇ ਲੰਘਣਾ ਪੈਣਾ ਸੀਗਾ। ਆਹ ਦੇਖੋ, ਇਹ ਬਦਾਮ ਹੈ ਜੀ ਸਾਰਾ, ਕਾਫੀ ਲੱਗਿਆ ਹੋਇਆ। ਇੱਧਰ ਬੱਬੂ ਗੋਸ਼ਾ ਵੀ ਲੱਗਿਆ ਹੋਇਆ ਜੀ। ਤੇ ਸੰਭਾਲ ਸੰਭੂਲ ਹਾਲੇ ਪੱਠਿਆਂ 'ਚ ਬਾਈ ਨੇ ਲਾ ਰੱਖਿਆ। ਜੇ ਸੰਭਾਲ ਕਰੀਏ ਤਾਂ ਵੇਖੋ ਬੱਬੂ ਗੋਸ਼ੇ, ਇਹ ਗੋਲਡਨ ਵਾਲਾ ਹੈ ਬੱਬੂ ਗੋਸ਼ਾ, ਆਮ ਨਹੀਂਗਾ। ਇਹ ਪੱਕ ਕੇ ਬੱਬੂ ਰੈੱਡ ਹੋ ਜਾਊਗਾ।
ਅੱਛਾ।
ਹਾਂ, ਇਹ ਦੂਸਰਾ ਨਹੀਂਗਾ। ਤੇ ਕਾਫੀ ਅੱਗੇ ਪਾਣੀ ਲਾ ਰੱਖਿਆ ਬਾਈ ਨੇ, ਬੂਟੇ ਤੇ ਅੱਗੇ ਵੀ ਕਾਫੀ ਖੜੇ ਆ, ਸੇਬ ਸੂਬ ਉਰੇ ਪਰੇ, ਪਰ ਉਧਰੋਂ ਨੂੰ ਜਾ ਨਹੀਂ ਹੋਣਾ। ਤੇ ਬਾਕੀ ਇੱਕ ਅਨਾਰ ਦੀ ਕੁਆਲਿਟੀ ਤੁਹਾਨੂੰ ਦਿਖਾ ਦਿੰਦਾ।
ਅਨਾਰ ਸਭ ਤੋਂ ਲੱਗਿਆ।
ਹਾਂ, ਹਾਂ। ਤੇ ਇਸ ਕਰਕੇ ਇਹ ਆਪਣੇ ਰਿਜ਼ਲਟ ਆਉਣੇ ਸ਼ੁਰੂ ਹੋਏ ਆ। ਹਾਂ, ਇਹ ਪਾਇਆ ਨਹੀਂ ਆਪਾਂ ਨਾ ਇਸ ਸਾਲ। ਕਿੰਨਾ ਲੱਗਿਆ ਸੀ ਫਰੂਟ ਇਹਨੂੰ? ਚੰਗਾ ਸਵਾਦ ਸੀਗਾ, ਵਧੀਆ। ਓਕੇ, ਇਹ ਅਨਾਰ ਦੀ ਕੁਆਲਿਟੀ ਹੈ, ਵੇਖੋ ਜੀ, ਇਹ ਪੱਕ ਕੇ ਰੈੱਡ ਹੋ ਜਾਂਦਾ ਪੂਰਾ। ਔਰ ਬੀ ਇਹਦੇ ਚ ਨਾ ਮਾਤਰ ਹੀ ਹੁੰਦਾ ਹੈ। ਕਾਫੀ ਫਰੂਟ ਇਹਨੂੰ ਥੱਲੇ ਦਿਖਵਾ ਰਿਹਾ। ਤੇ ਆਲੂ ਬੁਖਾਰਾ ਦਿਖਾਉਣਾ ਜੀ, ਉਹਨੂੰ ਵੀ ਪੀਸ ਬਣੇ ਹੋਏ ਆ ਆਲੂ ਬੁਖਾਰੇ ਨੂੰ ਵੀ। ਇਹਦੇ ਨਾਲ ਇੱਕ ਵਾਰ ਲੂਚਾ ਲਾਈਏ ਆਪਾਂ, ਲੂਚਾ, ਫਿਰ ਪ੍ਰੋਪਰ ਇਹਨਾਂ ਦੀ ਪੋਲੀਨੇਸ਼ਨ ਹੋਊਗੀ। ਆਹ ਦੇਖੋ।
ਇੱਧਰ।
ਆਹ ਲਓ ਜੀ, ਆਹ ਦੇਖੋ, ਬਣੇ ਆਉਂਦੇ ਹਾਲੇ। ਹਾਲੇ ਇਹਦੀ ਪੋਲੀਨੇਸ਼ਨ ਨਹੀਂ ਹੋਈ, ਤਾਂ ਇਹਦਾ ਸਾਈਜ਼, ਇਹਦੇ ਨਾਲ ਲੂਚਾ ਲਾਉਣਾ ਪੈਣਾ ਆਪਾਂ ਨੂੰ। ਤੇ ਇਹਨੂੰ ਚਿੜੀਆਂ ਵੀ ਬਹੁਤ ਖਾਂਦੀਆਂ, ਇਹਦੇ ਤੇ ਪਹਿਲਾਂ ਜਾਲੀ ਲਾਉਣੀ ਪੈਂਦੀ ਹੈ।
ਲੂਚਾ ਫਿਰ ਫਲ ਜ਼ਿਆਦਾ ਚੱਕੂਗਾ।
ਹਾਂ, ਉਹਦੇ ਨਾਲ ਇਹਦਾ ਪੋਲੀਨੇਟਰ ਬਣ ਜਾਊਗਾ ਨਾ ਨਾਲ, ਉਹ ਮੱਖੀਆਂ ਉਹਦੀ ਪੋਲੀਨੇਸ਼ਨ ਕਰਨਗੀਆਂ। ਉਹ ਵੀ ਨਾਲ ਜ਼ਰੂਰੀ ਹੈ। ਲਾ ਦੀ ਲਿਆ ਕੇ ਲੈ ਆਈਂ।
ਠੀਕ ਹੈ ਜੀ। ਤੇ ਇਹ ਆਪਣਾ ਜਿਹੜਾ ਰਿਜ਼ਲਟ ਹੈ ਜੀ ਬੂਟਿਆਂ ਦਾ। ਤੇ ਆਓ ਤੁਸੀਂ ਵੀ, ਹੁਣ ਆਪਾਂ ਗਰਮੀ 'ਚ ਬੂਟਾ ਤਾਂ ਦੇਣਾ ਨਹੀਂ ਕਿਸੇ ਨੂੰ, ਤੁਸੀਂ ਉਹਦੀ ਬੁਕਿੰਗ ਕਰਾ ਸਕਦੇ ਹੋ, ਕਾਫੀ ਆਫ ਚੱਲ ਰਹੀ ਹੈ। ਤੇ ਅਨਾਰ ਤੁਸੀਂ ਵੇਖ ਲਓ ਜੀ, ਕਿੰਨਾ ਕਲਰ ਸੋਹਣਾ ਹੈ ਤੇ ਕਿਆ ਬਾਤ ਹੈ ਜੀ। ਇਹ ਵੀ ਨੀਲਕੰਠ ਦਾ, ਤੁਹਾਨੂੰ ਪਤਾ ਆਪਣੇ ਕੋਲ ਸਾਰਾ ਇੱਕੋ ਫਰਮ ਦਾ ਮਾਲ ਹੁੰਦਾ। ਉੱਪਰ ਵੇਖੀਂ ਬੱਬੂ, ਇੱਧਰ ਗੁੱਛਿਆਂ ਨਾਲ ਲੱਗੇ।
ਸਿਆਲੇ ਲੱਗਿਆ ਸੀ, ਫਲ ਬਹੁਤ ਸੀ।
ਆਹ ਦੇਖੋ, ਔਰ ਇੰਨਾ ਸਵਾਦ ਹੁੰਦਾ ਜੀ ਇਹ।
ਪਾਟ ਜਾਂਦੇ ਯਾਨੀ।
ਇਹ ਕਿਆ ਬਾਤ ਹੈ, ਇੰਨਾ ਵਧੀਆ ਹੁੰਦਾ ਵੀ ਮੈਂ ਕਹਿੰਦਾ ਵੀ ਕਹਿਣ ਤੇ ਸੁਣਨ 'ਚ ਫਰਕ ਆ ਜੀ। ਠੀਕ ਹੈ ਜੀ। ਤੇ ਚਲੋ ਜੀ, ਅੱਜ ਦਾ ਇੰਨੇ ਲਈ ਤੇ ਆਪਾਂ ਵੀਡੀਓ ਫਿਰ ਅਪਲੋਡ ਕਰਾਂਗੇ ਤੁਹਾਨੂੰ। ਬਾਈ ਨੂੰ ਸ਼ੌਂਕ ਹੈ, ਇੱਧਰਲੇ ਪਾਸੇ ਚੀਕੂ ਲਾ ਰੱਖਿਆ। ਮੈਂ ਤੁਹਾਨੂੰ ਸਾਈਜ਼ ਦਿਖਾਉਣਾ ਚੀਕੂ ਦਾ ਵੀ। ਆ ਲਓ, ਇਹ ਵੀ ਚੀਕੂ ਨਾਲ ਭਰਿਆ ਪਿਆ, ਥੱਲੇ ਪਾਣੀ ਹੈ ਯਾਰ। ਆ ਦੇਖੋ, ਫਰੂਟ ਦਿਖ ਰਿਹਾ। ਵੈਸੇ ਹਨੇਰਾ ਵੀ ਹੋ ਰਿਹਾ ਹੁਣ ਤੇ ਉੱਪਰ ਜ਼ਿਆਦਾ ਇਹਦੇ ਤੇ, ਥੱਲੇ ਹੀ ਜ਼ਿਆਦਾ। ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਤੇ ਉਮੀਦ ਕਰਦੇ ਹਾਂ ਅਸੀਂ ਵੀ ਤੁਹਾਡਾ ਵਿਸ਼ਵਾਸ ਸਾਡੇ ਤੇ ਇੰਨਾ ਬਣਿਆ ਨਹੀਂ, ਟੁੱਟਣ ਨਹੀਂ ਦਿਆਂਗੇ ਕਦੇ ਵੀ, ਬਣਾ ਕੇ ਰੱਖਾਂਗੇ। ਕੁਆਲਿਟੀ ਵੇਚੀ ਹੈ, ਕੁਆਲਿਟੀ ਵੇਚ ਰਹੇ ਹਾਂ ਤੇ ਵੇਚਦੇ ਰਹਾਂਗੇ ਤੁਹਾਨੂੰ। ਤੇ ਬੂਟੇ ਦੇ ਹੁਣ ਕਾਫੀ ਆਫ ਹੈ, ਤੁਸੀਂ ਬੁੱਕ ਕਰਵਾ ਸਕਦੇ ਹੋ ਆਪਾਂ ਨੂੰ। ਠੀਕ ਹੈ ਜੀ, ਧੰਨਵਾਦ ਜੀ।